ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਮਿੱਤਰੋ, ਪਿਆਰਿਓ, ਸਾਰਿਓ, ਗਲਤੀਆਂ ਦਾ ਪੁਤਲਾ SEVAK SIHAL ਅੱਜ ਫਿਰ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਸ਼ਾਇਦ ਆਪਾਂ ਨੇ ਵੀਡੀਓ ਨਹੀਂ ਬਣਾਈ, ਆਪਣੇ ਚੈਨਲ 'ਤੇ ਨਹੀਂ ਪਾਈ, ਅਤੇ ਇਸ ਦੇ ਲਈ ਸੌਰੀ। ਅਤੇ ਅੱਜ ਜਿਹੜੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਹੈ, ਉਹ ਇਹ ਹੈ ਕਿ ਜ਼ਿੰਦਗੀ ਦੇ ਵਿੱਚ ਉਤਰਾਅ ਚੜਾਅ ਆਉਂਦੇ ਜਾਂਦੇ ਰਹਿੰਦੇ ਨੇ। ਟਾਈਮ ਸਦਾ ਇੱਕੋ ਜਿਹਾ ਨਹੀਂ ਰਹਿੰਦਾ, ਹਾਲਾਤ ਸਦਾ ਇੱਕੋ ਜਿਹੇ ਨਹੀਂ ਰਹਿੰਦੇ। ਨੁਕਸਾਨ, ਨਫੇ, ਫਾਇਦੇ, ਘਾਟੇ ਵਾਧੇ, ਇਹ ਸਭ ਕੁਝ ਚੱਲਦਾ ਰਹਿੰਦਾ ਹੈ। ਕਈ ਵਾਰੀ ਛੋਟਾ ਨੁਕਸਾਨ ਹੁੰਦਾ, ਕਈ ਵਾਰੀ ਵੱਡਾ ਹੁੰਦਾ, ਕਈ ਵਾਰੀ ਵੱਡਾ ਫਾਇਦਾ ਹੁੰਦਾ, ਕਈ ਵਾਰੀ ਛੋਟਾ ਫਾਇਦਾ ਹੁੰਦਾ। ਕਈ ਵਾਰੀ ਜ਼ਿੰਦਗੀ 'ਚ ਹਾਲਾਤ ਚੰਗੇ ਹੁੰਦੇ ਨੇ, ਕਈ ਵਾਰੀ ਮਾੜੇ ਹੁੰਦੇ ਨੇ। ਕਈ ਵਾਰੀ ਸਭ ਕੁਝ ਨੋਰਮਲ ਹੁੰਦਾ, ਕਈ ਵਾਰੀ ਸਭ ਕੁਝ ਨੋਰਮਲ ਨਹੀਂ ਹੁੰਦਾ। ਕਈ ਵਾਰੀ ਕਈ ਕੰਮਾਂ ਦੇ ਵਿੱਚ ਬੰਦਾ ਸਫਲ ਹੁੰਦਾ, ਕਈ ਵਾਰੀ ਕਈ ਕੰਮਾਂ ਦੇ ਵਿੱਚ ਬੰਦਾ ਸਫਲ ਨਹੀਂ ਹੁੰਦਾ। ਕਈ ਵਾਰੀ ਨੁਕਸਾਨ ਹੋ ਜਾਂਦਾ, ਕਈ ਵਾਰੀ ਫਾਇਦਾ ਹੋ ਜਾਂਦਾ। ਪਰ ਬੰਦੇ ਨੂੰ ਹਰ ਵੇਲੇ ਕੋਸ਼ਿਸ਼ ਕਰਨੀ ਚਾਹੀਦੀ ਹੈ ਚੜ੍ਹਦੀ ਕਲਾ ਵਿੱਚ ਰਹਿਣ ਦੀ। ਠੀਕ ਹੈ ਜੀ। ਅਤੇ ਕਈ ਵਾਰੀ ਬੰਦਾ ਦੁਖੀ ਹੁੰਦਾ, ਕਈ ਵਾਰੀ ਬੰਦਾ ਖੁਸ਼ੀ ਹੁੰਦਾ ਹੈ। ਮਤਲਬ ਕਹਿਣ ਤੋਂ ਭਾਵ ਸਿਰਫ ਇਹੀ ਹੈ, ਕਦੇ ਜ਼ਿੰਦਗੀ 'ਚ ਕੁਛ, ਕਦੇ ਕੁਛ, ਸਭ ਕੁਝ ਚੱਲੀ ਜਾਂਦਾ ਹੈ। ਅਤੇ ਜਿੱਦਾਂ ਕਿ ਮੈਂ ਛੋਟੀ ਜਿਹੀ ਗੱਲ ਇੱਕ ਤੁਹਾਡੇ ਨਾਲ ਸ਼ੇਅਰ ਕਰ ਲੈਂਦਾ ਕਿ ਇਸੇ ਹਫਤੇ ਦੀ ਗੱਲ ਹੈ ਕਿ ਮੇਰਾ ਇੱਕ ਨੁਕਸਾਨ ਹੋ ਗਿਆ। ਨੁਕਸਾਨ ਕੀ ਹੋਇਆ ਕਿ ਮੇਰੇ ਕੋਲ ਇੱਕ ਸੀਗੀ ਪੈਨ ਡਰਾਈਵ, ਠੀਕ ਹੈ ਜੀ, ਜਿਹੜੀ ਆਪਾਂ ਕੰਪਿਊਟਰ 'ਚ, ਲੈਪਟੋਪ 'ਚ ਲਗਾ ਲੈਂਦੇ ਹਾਂ, ਫੋਨ ਦੇ ਵਿੱਚ ਵੀ ਲੱਗ ਜਾਂਦੀ ਹੈ। ਅਤੇ ਉਹ ਜਿਹੜੀ ਪੈਨ ਡਰਾਈਵ ਸੀਗੀ, ਉਹ ਲੈਪਟੋਪ ਦੇ ਵਿੱਚ ਵੀ ਲੱਗਦੀ ਸੀ ਅਤੇ ਆਪਣੇ ਫੋਨ ਦੇ ਵਿੱਚ ਵੀ ਲੱਗਦੀ ਸੀ। ਉਹਦੇ ਵਿੱਚ ਦੋ ਜੈਕ ਸੀਗੇ, ਇੱਕ ਦੂਜੇ ਪਾਸੇ, ਇੱਕ ਦੂਜੇ ਪਾਸੇ। ਪੈਨ ਡਰਾਈਵ ਹੈਗੀ ਸੀਗੀ ਉਹ 128 GB ਦੀ, ਠੀਕ ਹੈ ਜੀ। ਅਤੇ 128 GB ਦੀ ਪ੍ਰਾਈਸ ਦੀ ਜੇ ਗੱਲ ਕਰੀਏ ਤਾਂ ਲਗਭਗ 12, ਪਤਾ ਨਹੀਂ 1250 ਰੁਪਏ ਦਾ ਪ੍ਰਾਈਸ ਸੀਗਾ। ਚੰਡੀਗੜ੍ਹ ਤੋਂ ਹੀ ਖਰੀਦੀ ਸੀ, ਸੈਕਟਰ 20 ਦੇ ਵਿੱਚੋਂ। ਅਤੇ ਉਹਦੇ ਵਿੱਚ ਮੈਂ ਕਾਫੀ ਜਿਹੜਾ ਡਾਟਾ ਹੈਗਾ ਰੱਖਿਆ ਹੋਇਆ ਸੀ, ਲੀਗਲ ਫੋਰਮੈਟ ਹੁੰਦੇ ਨੇ ਜਿਹੜੇ ਆਪਣੇ ਉਹ।
ਫੋਟੋਆਂ, ਯਾਦਾਂ। ਉਹ ਵੀਡੀਓਜ਼ ਲਗਭਗ 100 ਦੇ ਲਗਭਗ ਵੀਡੀਓਜ਼ ਆਪਾਂ ਨੇ ਬਣਾ ਕੇ, ਐਡਿਟ ਕਰਕੇ, ਤਿਆਰ ਕਰਕੇ ਪੈਨ ਡਰਾਈਵ ਦੇ ਵਿੱਚ ਜਮ੍ਹਾਂ ਕਰਕੇ ਰੱਖੀਆਂ ਸੀ ਤੇ ਉਹ ਪੈਨ ਡਰਾਈਵ ਆਪਣੇ ਤੋਂ ਹੋ ਗਈ ਗੁੰਮ। ਹੁਣ ਇਹ ਵੀ ਨਹੀਂ ਯਾਦ ਕਿ ਗੁੰਮ ਕਿੱਥੇ ਹੋਈ ਹੈ, ਘਰੇ ਹੋਈ ਹੈ ਜਾਂ ਬਾਹਰ ਹੋਈ ਹੈ, ਜਾਂ ਫਿਰ ਕਿਤੇ ਰੱਖ ਕੇ ਭੁੱਲ ਗਏ। ਦਿਮਾਗ ਤੇ ਜ਼ੋਰ ਪਾਇਆ ਪਰ ਕੰਮ ਨਹੀਂ ਆਇਆ, ਲੱਭੀ ਨਹੀਂ। ਤੇ ਹੁਣ ਦੁੱਖ ਇਸ ਗੱਲ ਦਾ ਹੈ ਕਿ ਉਹਦੇ ਵਿੱਚ ਜਿਹੜਾ ਡਾਟਾ ਸੀਗਾ ਉਹ ਦੁਬਾਰਾ ਨਹੀਂ ਮਿਲ ਸਕਦਾ। ਪੈਨ ਡਰਾਈਵ ਤਾਂ ਆਪਾਂ ਦੁਬਾਰਾ ਹੋਰ ਵੀ ਲੈ ਲਾਂਗੇ। ਗੱਲ ਸਿਰਫ ਪੈਸਿਆਂ ਦੀ ਨਹੀਂ ਹੈਗੀ ਕਿ 1200 ਦੀ ਜਾਂ 1250 ਦੀ ਆਈ ਸੀ। ਗੱਲ ਸਿਰਫ ਇਹ ਹੈ ਕਿ ਟਾਈਮ ਜਿਹੜਾ ਬਹੁਤ ਲੱਗਿਆ ਸੀਗਾ ਵੀਡੀਓਜ਼ ਬਣਾਉਣ ਨੂੰ, ਮਿਹਨਤ ਬਹੁਤ ਲੱਗੀ ਸੀ ਐਡੀਟਿੰਗ ਕਰਨ ਨੂੰ, ਬਾਕੀ ਹੋਰ ਜਿਹੜੀਆਂ ਫੋਟੋਆਂ, ਵੀਡੀਓਜ਼, ਲੀਗਲ ਫਾਰਮੈਟਸ ਹੈਗੇ ਸੀਗੇ ਜਿਹੜੇ, ਉਹਨਾਂ ਕਰਕੇ ਥੋੜ੍ਹਾ ਦੁੱਖ ਜ਼ਰੂਰ ਹੁੰਦਾ ਹੈ ਕਿ ਉਹ ਦੁਬਾਰਾ ਹੁਣ ਨਹੀਂ ਮਿਲਦੇ ਤੇ ਉਹ ਦੁਬਾਰਾ ਵੀਡੀਓਜ਼ ਬਣਾਉਣ ਦੇ ਵਿੱਚ ਮਿਹਨਤ ਬਹੁਤ ਲੱਗੂਗੀ, ਟਾਈਮ ਬਹੁਤ ਲੱਗੂਗਾ। ਤੇ ਬਸ ਇਸ ਗੱਲ ਤੋਂ ਮੈਨੂੰ ਇਹ ਯਾਦ ਆ ਗਿਆ ਕਿ ਜ਼ਿੰਦਗੀ ਦੇ ਵਿੱਚ ਘਾਟੇ ਵਾਧੇ ਚੱਲਦੇ ਰਹਿੰਦੇ ਨੇ ਤੇ ਬੰਦੇ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਚੜ੍ਹਦੀਕਲਾ ਵਿੱਚ ਰਹਿਣ ਦੀ। ਠੀਕ ਹੈ ਜੀ। ਕਈ ਵਾਰੀ ਵੱਡੇ ਵੱਡੇ ਨੁਕਸਾਨ ਹੋ ਜਾਂਦੇ ਨੇ, ਨਫੇ ਨੁਕਸਾਨ, ਘਾਟੇ ਵਾਧੇ, ਉਤਰਾਅ ਚੜਾਅ ਜ਼ਿੰਦਗੀ 'ਚ ਆਉਂਦੇ ਜਾਂਦੇ ਰਹਿੰਦੇ ਨੇ। ਬਸ ਅੱਜ ਇਸ ਵੀਡੀਓ ਦੇ ਵਿੱਚ ਇੰਨੀ ਕੁ ਬੇਨਤੀ ਕਰਨੀ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਜੇ ਜਿਉਂਦੇ ਰਹੇ ਤਾਂ ਅਗਲੀ ਵੀਡੀਓ ਵਿੱਚ ਫੇਰ ਮਿਲਾਂਗੇ।